ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਇਤਿਹਾਸ ਦੇ ਨਾਲ ਜੁੜਦੇ ਹੋਏ, ਇਤਿਹਾਸਕ ਲੜੀ ਨੂੰ ਅੱਗੇ ਵਧਾਉਂਦੇ ਹੋਏ ਆਪਾਂ ਅੱਜ ਦੇ ਨਾਲ ਇੱਕ ਨਵਾਂ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਸਮੂਹ ਸਾਧ ਸੰਗਤ ਜੀ, ਬੇਨਤੀ ਹੈ ਕਿ ਜਿਸ ਤਰੀਕੇ ਨਾਲ ਆਪ ਜੀ ਨੇ ਸਾਡਾ ਸਾਥ ਦਿੱਤਾ, ਬਹੁਤ ਵਧੀਆ ਆਪਣਾ ਚੈਨਲ ਚੱਲ ਰਿਹਾ ਹੈ। ਔਰ ਅੱਜ ਵੀ ਮੇਰੀ ਬੇਨਤੀ ਇਹੀ ਹੈ ਕਿ ਆਪਣੀ 700 ਤੋਂ ਉੱਪਰ ਜਿਹੜਾ ਸਬਸਕ੍ਰਾਈਬਰ ਹੋ ਚੁੱਕਾ ਹੈ। ਸੋ ਅੱਗੇ ਆਪਾਂ ਇਹਨੂੰ ਘੱਟੋ ਘੱਟ 1000 ਤੇ ਲੈ ਕੇ ਜਾਣਾ ਹੈ। ਸੋ ਆਪ ਸਭ ਸਮੂਹ ਸੰਗਤਾਂ ਦਾ ਪਿਆਰ ਸਤਿਕਾਰ ਹੋਵੇਗਾ ਤਾਂ ਹੀ ਚੈਨਲ ਅੱਗੇ ਵਧ ਸਕਦਾ ਹੈ। ਸੋ ਬੇਨਤੀ ਨੂੰ ਪ੍ਰਵਾਨ ਕਰਿਓ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਘਰ ਦੇ ਵਿੱਚ ਬੇਸ਼ੱਕ ਹੋਰ ਵੀ ਪਰਿਵਾਰ ਦੇ ਜੀਅ ਹੁੰਦੇ ਆ, ਉਹਨਾਂ ਨੂੰ ਕਹਿ ਕੇ ਸਾਡਾ ਮਾਣ ਸਤਿਕਾਰ ਵਧਾਓ। ਇਹੀ ਪਿਆਰਿਓ ਤੁਹਾਡੀ ਮਾਇਆ ਹੀ ਹੋ ਜਾਣੀ ਹੈ ਜਿਸ ਵੇਲੇ ਉੱਧਰੋਂ ਸ਼ੁਰੂ ਹੋ ਗਈ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਆਓ, ਸਿੱਖ ਧਰਮ ਦੇ ਵਿੱਚ ਔਰਤਾਂ ਨੇ ਬਹੁਤ ਵੱਡੇ ਝੰਡੇ ਗੱਡੇ ਨੇ ਤੇ ਅੱਜ ਮੈਂ ਗੱਲ ਕਰਨ ਲੱਗਾ ਹਾਂ ਇੱਕ ਨਿੱਡਰ ਬੀਬੀ ਧਰਮ ਕੌਰ ਚਵਿੰਡਾ ਅਤੇ ਹੋਰ ਬਹਾਦਰ ਸਿੰਘਣੀਆਂ। 1726 ਵਿੱਚ ਇੱਕ ਜਾਫਰ ਬੇਗ ਨਾਂ ਦਾ ਤੁਰਕ ਸਾਹਿਬ ਰਾਏ ਨਾਂ ਦੇ ਇੱਕ ਸਰਕਾਰੀ ਝੋਲੀ ਚੁੱਕ ਮਗਰ ਲੱਗ ਕੇ ਨੌਸ਼ਹਿਰੇ ਵਿੱਚ ਆ ਸਿੰਘਾਂ ਨਾਲ ਲੜਿਆ ਸੀ। ਥੋੜ੍ਹੇ ਜਿਹੇ ਸਿੰਘਾਂ ਤੋਂ ਹਾਰ ਖਾ ਕੇ ਤੇ ਅੰਮ੍ਰਿਤਸਰ ਵੱਲ ਨੂੰ ਭੱਜ ਆਇਆ। ਹਾਰ ਦੀ ਨਮੋਸ਼ੀ ਤੋਂ ਨਿਜਾਤ ਪਾਉਣ ਲਈ ਕੋਈ ਬਹਾਨਾ ਲੱਭਣ ਲੱਗਾ। ਹੁਣ ਉਸ ਨੂੰ ਚਵਿੰਡੇ ਵਿੱਚ ਸਰਦਾਰ ਬਹਾਦਰ ਸਿੰਘ ਦੇ ਪੁੱਤਰ ਦੇ ਵਿਆਹ ਦਾ ਪਤਾ ਲੱਗਾ, ਜਿਸ ਵਿੱਚ ਕਾਫੀ ਸਿੰਘ ਸਿੰਘਣੀਆਂ ਨੇ ਸ਼ਮੂਲੀਅਤ ਕੀਤੀ ਸੀ ਵਿਆਹ ਦੇ ਵਿੱਚ। ਜਾਫਰ ਬੇਗ ਨੇ ਆਪਣੀ ਹਾਰੀ ਹੋਈ ਫੌਜ ਨੂੰ ਨਾਲ ਲੈ ਕੇ ਚਵਿੰਡੇ ਪਿੰਡ ਨੂੰ ਘੇਰਾ ਪਾ ਲਿਆ। ਸਿੰਘਾਂ ਨੂੰ ਵੀ ਇਸ ਦੀ ਖਬਰ ਮਿਲ ਗਈ, ਪਰ ਉਹ ਆਨੰਦ ਕਾਰਜ ਦੀ ਮਰਿਆਦਾ ਨਿਰਵਿਘਨ ਨਿਭਾਉਣਾ ਚਾਹੁੰਦੇ ਸਨ। ਪ੍ਰਸ਼ਾਦਾ ਪਾਣੀ ਛਕ ਕੇ ਤਿਆਰ ਬਰ ਤਿਆਰ ਖਾਲਸਾ ਘੋੜਿਆਂ ਤੇ ਸਵਾਰ ਹੋਇਆ। ਫੌਜ ਦੇ ਘੇਰੇ ਉੱਤੇ ਇੱਕ ਪਾਸੇ ਹਮਲਾ ਕਰਕੇ ਬਹੁਤਿਆਂ ਨੂੰ ਮੌਤ ਦੇ ਘਾਟ ਉਤਾਰਦਾ ਹੋਇਆ, ਚੀਰਦਾ ਹੋਇਆ ਇੱਥੋਂ ਨਿਕਲ ਗਿਆ।
ਪਹਿਲਾਂ ਨੌਸ਼ਹਿਰੇ ਵਿੱਚ ਤੇ ਹੁਣ ਇੱਥੇ ਵੀ ਸਿੰਘ ਕਾਬੂ ਨਾ ਆਏ ਤਾਂ ਜਾਫਰ ਬੇਗ ਕੁਝ ਕਲਪਿਆ, ਕਮੀਨਗੀ ਤੇ ਉਤਰ ਆਇਆ। ਉਹ ਵਿਆਹ ਵਾਲੇ ਘਰ ਵਿੱਚ ਬੀਬੀਆਂ ਉੱਤੇ ਹਮਲਾ ਕਰਨ ਲਈ ਪਿੰਡ ਵਿੱਚ ਜਾ ਵੜਿਆ। ਘਰ ਵਿੱਚ ਤਕਰੀਬਨ 20 ਕੁ ਸਿੰਘਣੀਆਂ ਸਨ, ਜਿੱਥੇ ਜਾਫਰ ਬੇਗ ਨਾਲ ਉਹ ਹੋਈ ਜੋ ਪਹਿਲੀਆਂ ਦੋ ਹਾਰਾਂ ਵਿੱਚ ਵੀ ਨਹੀਂ ਸੀ ਹੋਈ। ਉਸ ਦੇ ਪਿੰਡ ਵਿੱਚ ਆ ਕੇ ਵੜਨ ਦੀ ਖਬਰ ਸੁਣਦਿਆਂ ਹੀ ਬੀਬੀਆਂ ਨੇ ਘਰ ਦੇ ਵਿੱਚ ਕਿਲ੍ਹੇ ਵਰਗੀ ਮੋਰਚਾਬੰਦੀ ਕਰ ਲਈ। ਘਰ ਦਾ ਦਰਵਾਜ਼ਾ ਢੋਹ ਕੇ ਦੋ ਸ਼ੀਹਣੀਆਂ ਉਹਦੇ ਕੋਲ ਖੜ੍ਹ ਗਈਆਂ। ਦੋ ਇਹ ਦੇਖ ਰੇਖ ਵਿੱਚ ਲੱਗ ਗਈਆਂ ਕਿ ਕਿਤੇ ਵੈਰੀ ਰਾਹ ਬਣਾ ਕੇ ਅੰਦਰ ਨਾ ਵੜੇ। ਦੋ ਜਣੀਆਂ ਲੋੜ ਅਨੁਸਾਰ ਸਭ ਨੂੰ ਚੀਜ਼ਾਂ ਪਹੁੰਚਾਉਣ ਲਈ ਖੜ੍ਹੀਆਂ ਹੋ ਗਈਆਂ। 14 ਜਣੀਆਂ ਬੰਦੂਕਾਂ ਤੇ ਤੀਰ ਕਮਾਨ ਸਾਂਭ ਕੇ ਵੈਰੀ ਦੀ ਉਡੀਕ ਕਰਨ ਲੱਗੀਆਂ। ਇਹ ਅਨੋਖੀ ਲੜਾਈ ਦੇ ਸ਼ੁਰੂ ਹੋਣ ਦਾ ਛਿੜ ਆ ਗਿਆ। ਫੌਜਦਾਰ ਜਾਫਰ ਬੇਗ ਨੇ ਆਪਣੀ ਪਹਿਲੀ ਫੌਜੀ ਟੁਕੜੀ ਨੂੰ ਅੱਗੇ ਵਧਣ ਦਾ ਇਸ਼ਾਰਾ ਕੀਤਾ। ਅੱਗਿਓਂ ਗੋਲੀਆਂ ਤੇ ਤੀਰਾਂ ਦਾ ਮੀਂਹ ਵਰ੍ਹਨ ਲੱਗਾ। ਬਿਲਕੁਲ ਨਿਸ਼ਾਨੇ ਤੇ ਲੱਗਦੀਆਂ ਗੋਲੀਆਂ ਤੇ ਤੀਰਾਂ ਨੇ ਫੌਜ ਨੂੰ ਬੌਂਦਲਾ ਕੇ ਰੱਖ ਤਾ। ਜਾਫਰ ਬੇਗ ਨੂੰ ਅਜਿਹੇ ਟਕਰਾਅ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਫੌਜ ਦੀ ਅੱਗੇ ਵਧਣ ਦੀ ਰਫ਼ਤਾਰ ਮੱਧਮ ਪੈ ਗਈ। ਬੀਬੀਆਂ ਕੋਲ ਜਿੰਨਾ ਕੁ ਗੋਲੀ ਛਿੱਕਾ ਸੀ, ਉਹ ਸਾਰਾ ਚਲਾ ਦਿੱਤਾ। ਅਸਲਾ ਮੁੱਕਣ ਤੋਂ ਬਾਅਦ ਹੁਣ ਤੀਰਾਂ ਦੀ ਵਰਖਾ ਜਿਹੜੀ ਆ, ਉਹ ਜਾਰੀ ਹੈ। ਜਾਫਰ ਬੇਗ ਹੰਭਲਾ ਮਾਰ ਕੇ 50 ਸਿਪਾਹੀਆਂ ਦੀ ਟੁਕੜੀ ਲੈ ਕੇ ਘਰ ਦੀਆਂ ਕੰਧਾਂ ਦੇ ਕੋਲ ਪਹੁੰਚ ਗਿਆ। ਇਹ ਦੇਖ ਬੀਬੀਆਂ ਨੇ ਕਿਰਪਾਨਾਂ ਧੂਹ ਲਈਆਂ। ਆਹਮੋ ਸਾਹਮਣੇ ਹੁੰਦੀ ਇਸ ਲੜਾਈ ਵਿੱਚ ਇਹ ਮਹਾਨ ਸਿੰਘਣੀਆਂ, ਜਿਨ੍ਹਾਂ ਦੇ ਹੱਥ ਦੇ ਵਿੱਚੋਂ ਜਿਹੜੀ ਤਲਵਾਰ ਸੀ, ਉਹ ਬਿਜਲੀ ਵਾਂਗ ਚੱਲਦੀ ਸੀ, ਜਿਸ ਨੂੰ ਦੇਖ ਕੇ ਵੈਰੀਆਂ ਦੇ ਦਿਲ ਬੈਠ ਰਹੇ ਸਨ ਤੇ ਉਹਨਾਂ ਨੂੰ ਜਿੱਤ ਕੇ ਬਚ ਕੇ ਨਿਕਲਣਾ ਮੁਸ਼ਕਲ ਲੱਗ ਰਿਹਾ ਸੀ। ਇਸ ਭੇੜ ਵਿੱਚ ਬੀਬੀ ਧਰਮ ਕੌਰ, ਜਿਸ ਦਾ 2 ਘੰਟੇ ਪਹਿਲਾਂ ਹੀ ਵਿਆਹ ਹੋਇਆ ਸੀ, ਤੇਗ ਤੁਰਕਾਂ ਨੂੰ ਕਾਲ ਰੂਪ ਵਿੱਚ ਜਾਪ ਰਹੀ ਸੀ, ਉਹ ਬਹੁਤਿਆਂ ਨੂੰ ਜ਼ਿੰਦਗੀ ਦੇ ਤਾਣੇ ਬਾਣੇ ਤੋਂ ਮੁਕਤ ਕਰਦੀ ਹੋਈ ਲੜਦੀ ਲੜਦੀ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਤੇ ਜ਼ਮੀਨ ਦੇ ਉੱਤੇ ਜਾ ਡਿੱਗੀ। ਜਾਫਰ ਬੇਗ ਨੂੰ ਜਾਪਿਆ ਕਿ ਇਹ ਬੁਰੀ ਤਰ੍ਹਾਂ ਹਾਰ ਹੋਈ ਹੈ, ਜੇ ਉਹ ਧਰਮ ਕੌਰ ਨੂੰ ਅਗਵਾ ਕਰਕੇ ਲੈ ਜਾਵੇ, ਕੋਈ ਨਾ ਕੋਈ ਤਾਂ ਕਹਿਣ ਨੂੰ ਬਚ ਜਾਵੇਗਾ, ਇੱਜ਼ਤ ਬਚ ਜਾਵੇਗੀ, ਇਹ ਤੀਸਰੀ ਹਾਰ ਹੈ। ਅਜਿਹੀ ਮਨਸਾ ਦੇ ਨਾਲ ਉਸਨੇ ਬੀਬੀ ਧਰਮ ਕੌਰ ਵੱਲ ਹੱਥ ਵਧਾਇਆ। ਜਾਫਰ ਬੇਗ ਦਾ ਆਪਣੇ ਵੱਲ ਆਉਂਦਾ ਹੋਇਆ ਹੱਥ ਦੇਖ ਡਿੱਗੀ ਹੋਈ ਧਰਮ ਕੌਰ ਨੇ ਅਸਮਾਨੀ ਬਿਜਲੀ ਦੀ ਤੇਜ਼ੀ ਨਾਲ ਆਪਣੀ ਤੇਗ ਦਾ ਵਾਰ ਕੀਤਾ ਤੇ ਜਾਫਰ ਬੇਗ ਦੀ ਉਹ ਬਾਂਹ ਵੱਢੀ ਗਈ। ਬੁਰੀ ਤਰ੍ਹਾਂ ਕੁਰਲਾ ਉੱਠਿਆ, ਇੱਕਦਮ ਪਿੱਛੇ ਨੂੰ ਭੱਜਿਆ ਤੇ ਫੌਜ ਵੀ ਭੱਜ ਨਿਕਲੀ। ਇਹ ਬੇਮੇਲ ਲੜਾਈ ਵਿੱਚ ਚਾਰ ਬੀਬੀਆਂ ਜ਼ਖਮੀ ਹੋਈਆਂ। ਇਹਨਾਂ ਬਹਾਦਰ ਕੌਰਾਂ ਨੇ ਦੁਨੀਆ ਨੂੰ ਦੱਸਤਾ ਕਿ ਕਿਵੇਂ ਦਸਮ ਪਿਤਾ ਦਾ ਖੰਡੇ ਬਾਟੇ ਦਾ ਅੰਮ੍ਰਿਤ ਚਿੜੀਆਂ ਵਿੱਚ ਬਾਜ ਨੂੰ ਝਪਟਣ ਦੀ ਤਾਕਤ ਭਰ ਦਿੰਦਾ ਹੈ। ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਜੋਸ਼ ਨੇ ਉਛਾਲਾ ਮਾਰਿਆ ਔਰ ਕਿਵੇਂ ਜਾਫਰ ਬੇਗ ਦਾ ਮੁਕਾਬਲਾ ਕੀਤਾ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।